ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਮਨੋਹਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਗਾਵਾਂ ਤੇ ਤਿੰਨ ਮੱਝਾਂ ਦਿਖਾਵਾਂਗੇ, ਜਿਨ੍ਹਾਂ ਦੇ ਜਿਨ੍ਹਾਂ ਦੇ ਵਿੱਚੋਂ ਦੋਸਤੋ ਇੱਕ ਮੱਝ ਜਿਹੜੀ ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਗਾਂ ਜਿਹੜੀ ਸੂਈ ਹੋਊਗੀ। ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਉਹ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਸਾਰੀ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ?
ਵਧੀਆ ਵੀਰ, ਵਧੀਆ, ਠੀਕ ਠਾਕ ਚੱਲੀ ਜਾਂਦਾ, ਵਧੀਆ ਕੰਮ ਕਰ।
ਵਧੀਆ ਵਧੀਆ, ਕਿਰਪਾ ਬਾਬੇ ਵੀਰ ਸਾਹਿਬ ਦੀ।
ਐਡਰੈਸ ਬੋਲਦੀ ਵੀਰ ਆਪਣਾ ਕਰੀ।
ਨਾਮ ਮੇਰਾ ਮਨੋਹਰ ਸਿੰਘ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ।
ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਪੰਤਾਲੀ ਇੱਕ ਪਚਾਨਵੇਂ।
ਅੱਛਾ ਵੀਰ, ਅੱਜ ਆਪਣੇ ਕੋਲ ਟੋਟਲ ਕਿੰਨੇ ਨਗ ਆ?
ਤਿੰਨ ਮਹੀਂ, ਦੋ ਗਾਵਾਂ।
ਹਾਂਜੀ। ਸੂਏ ਕਿੰਨੇ ਪਸ਼ੂ?
ਇੱਕ ਮੈਂਹ ਸੂਈ ਆ, ਇੱਕ ਗਾਂ ਸੂਈ ਆ, ਤਿੰਨ ਡੰਗਰ ਗੱਭਣ,
ਅੱਛਾ, ਬਾਕੀ ਯਾਨੀ ਕਿ ਬਾਕੀ ਜਿਹੜੇ ਹੈਗੇ ਆ ਪਸ਼ੂ ਗੱਭਣੇ।
ਤਿੰਨ ਗੱਭਣ। ਹਾਂ,
ਠੀਕ ਹੈ ਜੀ। ਡਿਟੇਲ ਆਪਾਂ ਵੀਰ ਦੱਸੀਏ ਇਸ ਮੱਝ ਦੀ, ਸ਼ੁਰੂ ਕਰ ਲਈਏ ਇਸ ਮੱਝ ਤੋਂ ਪਹਿਲਾਂ, ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਮਾਲਕਾਂ ਦੇ ਮੁਤਾਬਕ ਦੂਜਾ ਤੂੰ ਤੀਜਾ ਸਮਝ ਲੈ ਕੋਈ, ਪਹਿਲੀ ਸੂਈ ਜੋ
ਅੱਛਾ ਜੀ, ਠੀਕ ਹੈ ਜੀ। ਬੱਚਾ ਨਹੀਂ ਦਿੱਤਾ ਵੀਰ?
ਕੱਟੀ ਦਿੱਤੀ ਉਹਨੇ।
ਬੱਚਾ ਦੋਸਤੋ ਆ ਇਹਨੇ ਕੱਟੀ ਦਿੱਤੀ ਆ ਤੇ ਸੂਆ ਕੋਈ ਬੇਸ਼ੱਕ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਨਾੜੂਆ ਦੋਸਤੋ ਨਾਲ ਜੇ ਕੱਟੀ ਦਾ।
ਆ ਗਿੱਲਾ ਨਾੜੂ ਨਾ, ਆ ਨਾੜੂ ਗਿੱਲ ਗਿੱਲਾ ਨਾੜੂ ਜੋ ਜੀ।
ਹਾਂਜੀ ਹਾਂਜੀ। ਅੱਛਾ ਵੀਰ, ਚੁਆਈਆਂ ਕਿੰਨੀਆਂ ਹੋ ਗਈਆਂ, ਦੋ ਕਿ ਤਿੰਨ ਕਰਤੀਆਂ?
ਇਹਨੂੰ ਤਿੰਨ ਚਵਾਈਆਂ ਹੋ ਗਈਆਂ, ਚੌਥੀ ਲੱਗਣੀ ਹੁਣ।
ਚੋਣ ਚਾਣ ਦੇ ਵਿੱਚ ਕਿੱਦਾਂ, ਕੋਈ ਭੂਰ ਛਟਾ ਥਣਾਂ ਦੀ ਬਾਅਦ ਕੱਢ?
ਚੋਣ ਆ ਇੱਕ ਨੰਬਰ, ਨਾ ਨਾ ਕੋਈ ਚੱਕਰ ਨਹੀਂ।
ਠੀਕ ਹੈ ਜੀ, ਕੱਢੀਏ ਵੀਰ ਜੀ ਬਾਹਰ ਨੂੰ। ਦੋਸਤੋ ਚੁਆਈਆਂ ਵੀਰ ਕਹਿੰਦਾ ਤਿੰਨ ਹੋ ਗਈਆਂ ਵਾ, ਥਣਾਂ ਦੀਆਂ ਐ ਬਰਾਬਰ ਆ, ਕੋਈ ਭੂਰ ਛਟਾ ਨਹੀਂ ਜੇ, ਕੋਈ ਥਣਾਂ ਦੀ ਵਾਧ ਘਾਟ ਨਹੀਂ। ਬੇਸ਼ੱਕ ਆਪਣੀ ਤਸੱਲੀ ਇੱਕ ਟਾਈਮ ਦੋ ਟਾਈਮ ਚੋ ਕੇ ਵੀ ਕਰ ਸਕਦੇ ਹੋ। ਬੱਚਾ ਨੇ ਕੱਟੀ ਦਿੱਤੀ ਹੈ, ਸੂਆ ਕੋਈ ਦੂਜਾ ਤੇ ਕੋਈ ਤੀਜਾ ਮੰਨ ਲੇ। ਕੱਦ ਕਾਠ ਮੈਂਹ ਦਾ ਦੋਸਤੋ, ਪਿੱਠ ਪੁੜੇ ਦੀ ਚੌੜਾਈ, ਹਰ ਇੱਕ ਚੀਜ਼ ਚੈੱਕ ਕਰ ਲਓ ਵੀਡੀਓ ਦੇ ਵਿੱਚ। ਲਿਆ ਵੀਰ ਮੋੜ ਲਾ। ਚਾਰੇ ਥਣ ਦੋਸਤੋ ਗੈਪ 'ਚ, ਕੋਈ ਫੋਟ ਛਾਂਗਣੀ ਨਾਲ। ਦੋਸਤੋ ਬਹੁਤ ਸੋਹਣਾ ਕੱਦ ਕਾਠ ਆ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ। ਥਣਾ ਥਣਾ ਦੀ ਕੁਆਲਿਟੀ ਦੋਸਤੋ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦੇਣਾ, ਕਰੋ ਚੈੱਕ ਜੀ।
ਲਓ ਦੋਸਤੋ, ਬਹੁਤ ਵਧੀਆ ਸ਼ੇਪ ਹੈ ਥਣਾਂ ਦੀ। ਅੱਛਾ ਵੀਰ, ਕਿੰਨਾ ਕੁ ਉਮੀਦ ਕਿੰਨੀ ਕੁ ਹੈ ਦੁੱਧ ਦੀ ਇੱਕ
ਇਹ ਸੱਤ ਕਿਲੋ ਬੋਲਾ ਹੋ ਗਿਆ ਥੱਲੇ ਹੁਣ ਤਿਆਰ ਐ, ਸਟਾਰਟਿੰਗ ਸੱਤ ਕਿਲੋ, ਦਸ ਕਿਲੋ ਦੀ ਉਮੀਦ ਆ ਤੇ।
ਜਿਹੜਾ ਸਟਾਰਟਿੰਗ ਹੈ? ਦਸ ਕਿਲੋ ਦੀ ਉਮੀਦ ਹੈ।
ਹਾਂ, ਜ਼ਿਆਦਾ ਨਹੀਂ, ਕੱਦ ਦੇ ਮੁਤਾਬਕ ਦਸ ਕਿਲੋ ਦੁੱਧ ਬੜਾ।
ਠੀਕ ਹੈ ਜੀ, ਠੀਕ ਹੈ ਜੀ। ਕਿੰਨਾ ਕੁ ਮੁੱਲ ਕਰਨਾ ਵੀਰ?
ਮੁੱਲ ਕਰਨ ਜੋ ਮਰਜ਼ੀ ਕਰੀਏ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ, ਯਾਨੀ ਕਿ ਗਾਂ ਵਾਲੇ ਭਾਅ 'ਚ ਹੀ ਹੈ।
ਚੋਰ ਛੱਪਾ ਕਰ ਗਾਂ ਵਾਲੇ ਭਾਅ ਜੀ,
ਠੀਕ ਹੈ ਜੀ। ਇਹ ਚੋਂ ਪੈਂਹਠ ਹਜ਼ਾਰ ਚੋਂ ਮਾਨਤਾਨ ਹੋ ਸਕਦਾ?
ਚੋਰ ਛੱਪਾ ਕਰਾਂਗੇ, ਜੇ ਕੋਈ ਦੂਰ ਵੀਰੋਂ ਦੂਰੋਂ ਆਊਗਾ ਤੇ ਕਰਾਂਗੇ ਮਾਨਤਾਨ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਮੈਂ ਚੰਗੀ ਆ, ਗਾਵਾਂ ਦਾ ਤੋਕੜਾਂ ਦਾ ਭਾਅ ਜੋ ਦਸ ਕਿਲੋ ਵਾਲੀ ਜੋ।
ਠੀਕ ਹੈ ਜੀ। ਲਓ ਦੋਸਤੋ, ਪੈਂਹਠ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਰੱਖੀ ਹੈ ਤੇ ਬਾਕੀ ਵੀਰ ਕਹਿੰਦਾ ਵੀ ਛੋਟ ਛੱਪਾ ਜਿਹੜਾ ਮੌਕੇ ਦਾ ਮਾਨਤਾਨ ਜਿਹੜਾ ਜ਼ਰੂਰ ਹੋਊਗਾ। ਫੋਨ ਦੋਸਤੋ ਜ਼ਰੂਰ ਕਰਿਆ ਕਰੋ ਤੇ ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ। ਇਸ ਤੋਂ ਅੱਗੇ ਵੀਰ ਦੋ ਨੰਬਰ ਦੀ ਡਿਟੇਲ ਦੱਸੀਏ ਵੀਰਾਂ ਨੂੰ।
ਇਹ ਦੂਜੇ ਸੂਏ ਝੋਟੀ ਜੋ, ਇਹਨੇ ਹਫਤਾ ਲੈ ਜਾਣਾ ਜੋ।
ਅੱਛਾ ਜੀ, ਹਫਤਾ ਜੇ ਖੜਦੀ ਹੈ ਨਾ। ਸਿੰਗਾਂ ਸੁੰਗਾਂ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਓ, ਬਹੁਤ ਵਧੀਆ ਸਿੰਗ ਹੈ ਦੋਸਤੋ, ਗੋਲ ਸਿੰਗ ਬਿਲਕੁਲ। ਪਿੱਠ ਪੁੜੇ ਦੀ ਚੜਾਈ ਤੁਹਾਨੂੰ ਤੋੜ ਕੇ ਦਿਖਾ ਦਿੰਦੇ। ਕੱਢੀਏ ਵੀਰ ਬਾਹਰ ਨੂੰ। ਲਓ ਦੋਸਤੋ, ਤਿਆਰੀ ਸੋਹਣੀ ਕਰੀ ਆਉਂਦੀ ਹੈ। ਹਫਤੇ ਦਾ ਟਾਈਮ ਅਜੇ ਪਿਆ ਸੂਣ ਦੇ ਵਿੱਚ, ਟਾਈਮ ਵੱਧ ਵੀ ਖੜ ਸਕਦੀ ਹੈ ਕਿਉਂਕਿ ਪੂਰੀ ਰਾਜੀ ਹੈ, ਜੰਮੀ ਪਲੀ ਹੈ ਪੂਰੀ। ਆਹ ਲਓ ਜੀ, ਕਰੋ ਚੈੱਕ ਦੋਸਤੋ, ਬਹੁਤ ਵਧੀਆ ਆਰਡਰ ਦੀ ਜਿਹੜੀ ਇਹਨੇ ਸਟਾਰਟਿੰਗ ਕੀਤੀ ਹੈ। ਲਿਆ ਵੀਰ ਮੋੜ ਲਾ।
ਬਸ ਬਸ ਬਸ।
ਡਰਦੀ ਆ ਦੋਸਤੋ ਥੋੜੀ ਜਿਹੀ ਸਾਡੇ ਕੋਲੋਂ, ਕਿਉਂਕਿ ਕੈਮਰੇ ਤੋਂ ਕਈ ਵਾਰ ਵੈਸੇ ਪਸ਼ੂ ਡਰ ਜਾਂਦਾ। ਲਓ ਦੋਸਤੋ, ਥਣਾ ਥੁਣਾ ਦੀ ਕੁਆਲਿਟੀ ਕਰੋ ਚੈੱਕ। ਐ ਦੋਸਤੋ ਬਹੁਤ ਵਧੀਆ ਸ਼ੇਪ ਦੇ ਥਣਾਂ ਦੀ ਆ ਕਰੋ।
ਝੋਟੀ ਐ ਥੱਲਿਓਂ ਪੂਰੇ ਫੱਟੇ ਲਾ ਦੂਗੀ, ਹਫਤੇ ਦੇ ਹਫਤਾ ਲੈ ਜੂਗੀ।
ਠੀਕ ਹੈ ਜੀ। ਕਿੰਨਾ ਕੁ ਵੀਰ ਚਵਾਇਆ ਨੇ ਪਹਿਲੇ ਸੂਏ?
ਆ ਜੀ, ਇਹ ਹਰਿਆਣੇ ਚੋਂ ਆਈ ਪਹਿਲੇ ਸੇ, ਦੋਵੇਂ ਇੱਕ ਘਰੋਂ ਲਈਆਂ ਆਪਾਂ, ਤੇ ਉਹ ਕਹਿੰਦੇ ਬਾਰਾਂ ਕਿਲੋ ਹੀ ਚੋਇਆ ਪਹਿਲੇ ਸੇ।
ਅੱਛਾ ਜੀ, ਬਾਰਾਂ ਕਿਲੋ ਹੈ ਨਾ, ਐਤਕੀ ਬਾਰਾਂ ਤੋਂ ਪਲੱਸ ਹੀ ਮਿਲਦੀ ਹੈ।
ਹਾਂ, ਐਰ ਕੀ ਬਾਰਾਂ ਤੋਂ ਪਲੱਸ ਹੀ ਦਊਗੀ।
ਠੀਕ ਹੈ ਜੀ।
ਹਾਂ,
ਤੇ ਇਹਦਾ ਵੀਰ ਮੁੱਲ ਕੀ ਕਰਨਾ?
ਮੁੱਲ ਇਹਦਾ ਨੱਬੇ ਕਰਦੇ, ਪਚਾਸੀ ਦੀ ਦੇ ਦਾਂਗੇ।
ਲਓ ਦੋਸਤੋ, ਨੱਬੇ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਰੱਖੀ ਜੇ ਤੇ ਪਚਾਸੀ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਹੋਊਗਾ। ਮੁੱਲ ਦੋਸਤੋ ਬਿਲਕੁਲ ਨਿੱਕੇ ਨਿੱਕੇ ਹੀ ਆ ਮੱਝਾਂ ਦੇ ਹਿਸਾਬ ਨਾਲ ਜੇ ਵੇਖੀਏ ਤੇ ਬਾਕੀ ਨਰਕ ਪਰਖ ਤੁਸੀਂ ਆਪ ਕਰਨੀ।
ਬਾਕੀ ਚੰਗੀ ਮੈਂ ਵੱਡੀਆਂ ਮਹੀਂ ਦਾ ਮੁਕਾਬਲਾ ਕਰੂਗੀ, ਚੰਗਾ ਚੱਡਾ ਚੁੱਡਾ ਭਰੂਗੀ ਮੈਂ।
ਹਾਂਜੀ ਹਾਂਜੀ। ਅਜੇ ਦੋਸਤੋ ਸੂਣ ਦੇ ਵਿੱਚ ਟਾਈਮ ਜਿਹੜਾ ਹਫਤਾ ਦਸ ਦਿਨ ਪਏ ਆ, ਸੂਣ ਦੇ ਸਮੇਂ ਤੱਕ ਜਿਹੜੀ ਆਰਡਰ ਕੁਆਲਿਟੀ ਹੈ ਬਹੁਤ ਵਧੀਆ ਤਿਆਰ ਕਰ ਲਈ ਹੈ। ਤਿੰਨ ਨੰਬਰ ਦੀ ਵੀ ਦੱਸੀਏ ਡਿਟੇਲ।
ਇਹ ਮਾਲਕ ਤੇ ਕਹਿੰਦੇ ਦੂਜਾ ਸੂਆ, ਪਰ ਤੀਜੀ ਹੋਊਗੀ।
ਠੀਕ ਹੈ ਜੀ।
ਹਾਂ, ਤੇ ਬਾਕੀ ਹਫਤਾ ਅੱਗੇ ਲੈ ਜੂਗੀ,
ਲਓ ਦੋਸਤੋ, ਸ਼ੇਪ ਬਹੁਤ ਸੋਹਣੀ ਤਿਆਰ ਕੀਤੀ ਇਹਨੇ ਤੇ ਆਹ ਦੀ ਫੇਸ ਕੁਆਲਿਟੀ ਕਰੋ ਚੈੱਕ ਦੋਸਤੋ, ਬਿਲਕੁਲ ਰਿੰਗ ਸਿੰਗ ਗੋਲ। ਸੂਆ ਕੋਈ ਦੂਜਾ ਮੰਨ ਲਏ ਵੀਰ, ਕੋਈ ਤੀਜਾ ਮੰਨ ਲਏ, ਉਹ ਤੁਹਾਡੀ ਆਪਣੀ ਨਿਰਖ ਪਰਖ ਹੈ। ਕੱਢੀਏ ਵੀਰ ਬਾਹਰ ਨੂੰ। ਕਿੰਨਾ ਕੁ ਟਾਈਮ ਖੜਦੀ ਸੂਣ ਚ ਜੀ?
ਇਹਨੇ ਵੀ ਹਫਤੇ ਦੇ ਵਿੱਚ ਵਿੱਚ ਆ ਜੂਗੀ।
ਠੀਕ ਹੈ ਜੀ। ਦੋਸਤੋ ਚੰਗੀ ਜੰਮੀ ਪਲੀ ਹੈ, ਪੂਰੀ ਰਾਜੀ ਹੈ, ਪੂਰੇ ਦੋਸਤੋ ਵਜਨ ਵਜੂਦ ਵਾਲੀ ਹੈ। ਲਓ ਦੋਸਤੋ, ਸੋਹਣੀ ਜਿਹੜੀ ਤਿਆਰੀ ਕਰੀ ਆਉਂਦੀ ਹੈ। ਬਾਕੀ ਦੋਸਤੋ ਪਿੱਠ ਪੁੜੇ ਦੀ ਚੜਾਈ ਇਹਦੀ ਚੈੱਕ ਕਰ ਲਓ। ਲਿਆ ਵੀਰ ਮੋੜ ਲਾ।
ਦੋਸਤੋ ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ, ਕੱਦ ਕਾਠ ਦੋਸਤੋ ਮੈਂ ਤਾਂ ਬਹੁਤ ਸੋਹਣਾ ਵਾ। ਦੋਸਤੋ ਬਹੁਤ ਸੋਹਣੀ ਉੱਚੀ ਲੰਬੀ ਆ, ਕਰੋ ਚੈੱਕ ਜੀ। ਸਾਰੀਆਂ ਮੱਝਾਂ ਨੂੰ ਦੋਸਤੋ ਉੱਚੀ ਹੈ ਮੱਝ, ਬਹੁਤ ਸੋਹਣੀ ਹੈ।
ਵਜਨ ਵਟੇ ਵਾਲੀ ਮੈਂ ਆ, ਨਿੱਗਰ ਜਿੰਨੀ ਵੀ ਆ ਨਾ, ਹਾਂ ਵਟੇ ਵਰਗੀ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਅੱਛਾ ਵੀਰ, ਕਿੰਨਾ ਕੁ ਚਵਾਇਆ ਨੇ ਦੁੱਧ ਪਿਛਲੇ ਸੂਇਆਂ ਦੇ ਵਿੱਚ?
ਉਹ ਤੇ ਕਹਿੰਦੇ ਸੀ ਪੰਦਰਾਂ ਚੌਦਾਂ ਪੰਦਰਾਂ ਕਿਲੋ ਚੋਇਆ ਮੈਂ ਥੱਲੇ ਦੁੱਧ।
ਅੱਛਾ ਜੀ, ਕੱਦ ਕਾਠ ਦਾ ਜੇ ਹਿਸਾਬ ਲਾਈਏ ਤਾਂ ਚੌਦਾਂ ਪੰਦਰਾਂ ਕਿਲੋ ਕੋਈ ਜ਼ਿਆਦਾ ਨਹੀਂ ਨਾ?
ਹਾਂ ਚੰਗੀ ਮੈਂ ਕੱਦ ਕਾਠ ਦੇ ਹਿਸਾਬ ਨਾਲ ਮੈਂ ਦੇਊਗੀ ਦੁੱਧ। ਹਾਂ ਦਊ ਦੁੱਧ ਨਾਲ।
ਹਾਂ, ਕਿਉਂਕਿ ਕੱਦ ਕਾਠ ਮੈਂ ਦਾ ਵਜਾ ਵੱਡਾ ਵਾ, ਚੌਦਾਂ ਪੰਦਰਾਂ ਕਿਲੋ ਦੁੱਧ ਕੋਈ ਜ਼ਿਆਦਾ ਨਹੀਂ ਹੋਣਾ।
ਹਾਂ ਚੌਦਾਂ ਪੰਦਰਾਂ ਕਿਲੋ ਇਹਨੂੰ ਰਮਾਨ ਨਾਲ ਇਹਨੂੰ ਕੀ ਆਂਦਾ ਏਡੀ ਮੈਂ ਨੂੰ।
ਅੱਛਾ, ਤੇ ਇਹਦਾ ਵੀਰ ਮੁੱਲ ਕੀ ਕਰਦੇ?
ਇਹਦਾ ਮੁੱਲ ਇੱਕ ਵੀਹ ਕਰਦੇ ਆ, ਇੱਕ ਦਸ ਦੀ ਹਾਂ ਨਾ ਦੇ ਦਾਂਗੇ।
ਅੱਛਾ ਜੀ, ਇੱਕ ਲੱਖ ਵੀਹ ਹਜ਼ਾਰ ਰੁਪਈਆ ਦੋਸਤੋ ਡਿਮਾਂਡ ਰੱਖੀ ਗਈ ਆ ਤੇ ਇੱਕ ਲੱਖ ਦਸ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਜਿਹੜਾ ਕੋਈ ਵੀਰ ਭਰਾ ਆਊਗਾ ਤਾਂ ਜ਼ਰੂਰ ਹੋਊਗਾ। ਤੇ ਇਹਦੇ ਨਾਲ ਜਿਹੜੀ ਗੱਦੀ ਗਾਂ ਵੀਰ, ਇਹਦੀ ਆਪਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਸੂਈ ਹੈਗਾ ਗੱਭਣੇ?
ਇਹ ਗੱਭਣ ਆ, ਦੂਜਾ ਸੂਆ, ਇਹਨੇ ਦਿਨ ਅੱਠ ਲਏ ਨੇ ਜੀ।
ਅੱਛਾ ਜੀ, ਅੱਠ ਲੈ ਲੈਣੇ।
ਹਾਂ ਇਹ
ਤੇ ਕਿੰਨਾ ਕੁ ਵੀਰ ਦੁੱਧ ਇਹਨੇ ਚਵਾਇਆ ਪਹਿਲੇ ਸੂਏ ਦੇ ਵਿੱਚ?
ਵੀਹ ਵੀਹ ਤੋਂ ਪਲੱਸ ਹੀ ਚ ਆਇਆ।
ਠੀਕ ਹੈ ਜੀ।
ਹਾਂ
ਬਾਕੀ ਅਜੇ ਦੋਸਤੋ ਜਿਹੜੀਆਂ ਵਲ ਢਿੱਲਾਂ ਪਈਆਂ ਆਹ ਕਰੋ ਚੈੱਕ ਜੀ। ਅਜੇ ਦੋਸਤੋ ਤਿਆਰੀ ਕਰੀ ਜਾਂਦੀ ਹੈ, ਲਾਉਣਾ ਸ਼ੁਰੂ ਕੀਤਾ ਦੁੱਧ ਨੇ। ਠੀਕ, ਕੱਢ ਲਈ ਵੀਰ ਬਾਹਰ ਨੂੰ। ਦੋਸਤੋ ਪੂਰੀ ਬਰੀਡ ਆ, ਚੈੱਕ ਕਰ ਲਓ। ਟਾਈਮ ਕਿੰਨਾ ਵੀਰ ਖੜਦੀ ਦੱਸਿਆ
ਇਹਦੇ ਆ ਦਸ ਦਿਨ ਪੂਰੇ ਹੁੰਦੇ ਆ, ਦਸ ਦੇਸੀ ਨੂੰ।
ਆ? ਅੱਛਾ, ਦਸ ਦੇਸੀ ਨੂੰ।
ਹਾਂ ਉੱਤੇ ਦੋ ਚਾਰ ਲੈ ਜੇ ਦੇ
ਠੀਕ ਹੈ, ਠੀਕ ਹੈ ਜੀ। ਦੋਸਤੋ ਮੱਘਰ ਦਸ ਨੂੰ ਇਹਦੇ ਦਿਨ ਪੂਰੇ ਹੁੰਦੇ ਆ, ਆ ਸੌਰੀ ਪੋਹ ਨੂੰ, ਉਹ ਹੀ ਨਾ ਵੀਰ ਮਹੀਨਾ, ਪੋਹ ਦਾ ਮਹੀਨਾ ਹੈ ਨਾ।
ਉਹ ਉਹ ਦਸ ਨੂੰ। ਹਾਂ ਉਹ
ਠੀਕ ਹੈ, ਲਿਓ ਵੀਰ ਮੁੱਲ।
ਬਾਕੀ ਠੰਡੀ ਠੁੰਡੀ ਚੰਗੀ ਆ।
ਠੀਕ ਹੈ ਜੀ।
ਆ ਢਿੱਲਾਂ ਢੁੱਲਾਂ ਜਿਹਾ ਕੱਢਣੀਆਂ ਪੂਰੀਆਂ ਨੇ।
ਅਜੇ ਦੋਸਤੋ ਜਿਹੜੀਆਂ ਵਲ ਢਿੱਲਾਂ ਪਈਆਂ ਇਹਦੇ ਹਵਾਨੇ 'ਚ ਆ ਕਾਫੀ ਪਈਆਂ, ਮੈਂ ਤੁਹਾਨੂੰ ਨੇੜ ਤੋਂ ਵਿਖਾ ਦਿੰਦਾ, ਆ ਕਰੋ ਚੈੱਕ ਜੀ।
ਹਾਂ ਆ ਆ ਹੈ ਨਾ ਢਿੱਲਾਂ ਢੁੱਲਾਂ ਕਾਫੀ ਪਈਆਂ ਸਾਰਾ, ਠੰਡੀ ਠੁੰਡੀ ਬੜੀ।
ਲਓ ਦੋਸਤੋ ਥਣਾਂ ਦੀ ਜਿਹੜੀ ਕੁਆਲਿਟੀ ਹੈ, ਸ਼ੇਪ ਬਹੁਤ ਵਧੀਆ ਵਾ, ਨਿਖੜਵੇਂ ਥਣ ਦੋਸਤੋ ਆਪਸ ਵਿੱਚ ਚਾਰੇ। ਲੈ ਜਾ ਵੀਰ। ਕੱਦ ਕਾਠ ਵੀ ਦੋਸਤੋ ਗਾਂ ਦਾ ਪੂਰਾ, ਬਰੀਡ ਵੀ ਦੋਸਤੋ ਪੂਰੀ ਹੈ। ਦੋਸਤੋ ਦੇਸੀ ਮਹੀਨਾ ਵੀਰ ਨੇ ਦੱਸਿਆ ਦਸ ਪੋਹ ਨੂੰ ਇਹਦੇ ਦਿਨ ਜਿਹੜੇ ਪੂਰੇ ਹੁੰਦੇ ਆ। ਕੋਈ ਪੰਜ ਸੱਤ ਦਿਨ ਦਾ ਟਾਈਮ ਦੋਸਤੋ ਖੜੂਗੀ ਅਜੇ। ਤੇ ਵੀਰ ਮੁੱਲ ਦਾ ਕੀ ਕਰਦੇ?
ਮੁੱਲ ਇਹਦਾ ਸੱਤਰ ਕਰਦੇ ਆ, ਪੈਂਹਠ ਹਜ਼ਾਰ ਦੀ ਦੇਵਾਂਗੇ, ਗਾਂ ਵੀਹ ਤੋਂ ਪਲੱਸ ਵਾਲੀ ਆ।
ਠੀਕ ਹੈ ਜੀ, ਸੱਤਰ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ ਜੀ ਤੇ ਪੈਂਹਠ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨ ਤਾਂ ਜਿਹੜਾ ਕੋਈ ਵੀਰ ਭਰਾ।
ਹਾਂ ਅਜੇ ਨਾ ਗਾਂ ਨੇ ਕੱਲ੍ਹ ਹੀ ਆਈ ਆਪਣੇ ਕੋਲ ਤੇ ਪੱਠੇ ਪੁੱਠੇ ਨਹੀਂ ਖੋਲੇ ਕੇ ਖਾਦੇ ਜੀ ਲਾਇਆ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਦੋਸਤੋ ਆਹ ਆਰਡਰ ਦੀ ਜਿਹੜੀ ਤਿਆਰੀ ਹੈ ਇਹਦੀ ਬਹੁਤ ਸੋਹਣੀ ਆ, ਗਾੜ ਵੀ ਦੋਸਤੋ ਕਾਫੀ ਹੈ ਤੇ ਪਛਾੜ ਵੀ ਦੋਸਤੋ ਕਾਫੀ ਦਿਖਾਉਂਦੀ ਆ। ਕਰੋ ਚੈੱਕ ਜੀ ਇੱਕ ਵਾਰੀ ਤੁਸੀਂ। ਅੱਛਾ ਵੀਰ, ਇਹਦੇ ਨਾਲ ਜਿਹੜੀ ਬੱਦੀ ਗਾਂ ਇਹ ਜਿਹੜੀ, ਇਹਦੀ ਡਿਟੇਲ ਦੱਸੋ।
ਇਹ ਸੂਈ ਇਹਨੂੰ ਚਾਹ ਅੱਜ ਹੋ ਗਏ ਆ, ਹਫਤਾ ਹੋ ਗਿਆ ਸੂਈ ਨੂੰ, ਸੱਤ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ, ਠੀਕ ਹੈ ਜੀ। ਸੂਆ ਕਿੰਨਾ ਸੂਈ?
ਸੂਆ ਤੀਜਾ, ਉਂਝ ਥੋੜੀ ਜਿਹੀ ਲਿੱਸੀ ਆ, ਬਾਕੀ
ਤੀਜਾ ਸੂਆ ਸੂਈ। ਠੀਕ ਹੈ ਜੀ। ਬੱਚਾ ਕੀ ਦਿੱਤਾ ਨੇ?
ਵੱਛਾ ਦਿੱਤਾ ਨੇ।
ਬੱਚਾ ਦੋਸਤੋ ਆ ਨੇ ਬੱਚਾ ਦਿੱਤਾ ਜੇ, ਤੀਜਾ ਸੂਆ ਸੂਈ ਆ, ਇੱਕ ਹਫ਼ਤੇ ਦਾ ਟਾਈਮ ਸੂਈ ਨੂੰ ਹੋ ਗਿਆ ਜੇ। ਅੱਛਾ ਵੀਰ, ਹੁਣ ਤੇ ਦੁੱਧ ਚ ਆ ਗਈ, ਕਿੰਨਾ ਦੁੱਧ ਤਿਆਰ?
ਇਹਦੇ ਥੱਲੇ ਤੇਰਾਂ ਤੋਂ ਪਲੱਸ ਦੁੱਧ ਹੋਊਗਾ, ਤੇਰਾਂ ਤੋਂ ਚੌਦਾਂ ਹੀ ਹੋਊਗਾ, ਤੇਰਾਂ ਤੋਂ ਘੱਟ ਦਾ ਨਹੀਂ ਵਧੂਗਾ ਜੀ।
ਤੇਰਾਂ ਤੋਂ ਪਲੱਸ ਹੋਊ। ਠੀਕ ਹੈ ਜੀ, ਠੀਕ ਹੈ ਜੀ।
ਹਾਂ
ਤੋਰੀ ਵੀਰ ਕੱਢੀ ਬਾਹਰ।
ਸੂਆ ਦੋਸਤੋ ਤੀਜਾ ਸੂਈ, ਸੱਤ ਦਿਨ ਦਾ ਟਾਈਮ ਸੂਈ ਨੂੰ ਹੋ ਗਿਆ, ਤੇਰਾਂ ਚੌਦਾਂ ਲੀਟਰ ਜਿਹੜਾ ਹੁਣ ਮੌਕੇ ਦਾ ਦੁੱਧ ਤਿਆਰ ਆ। ਬੱਚਾ ਨੇ ਦੋਸਤੋ ਵੱਛਾ ਦਿੱਤਾ ਜੇ। ਲਿੱਸਾਪਨ ਦੋਸਤੋ ਥੋੜਾ ਜਿਹਾ ਜ਼ਰੂਰ ਰੱਖਦੀ ਹੈ ਕਿਉਂਕਿ ਸਾਂਭ ਘੱਟ ਕੀਤੀ ਹੈ ਕਿਸੇ ਵੀਰ ਨੇ। ਬਾਕੀ ਦੋਸਤੋ ਜੋ ਕੁਝ ਹੈਗਾ ਸਭ ਕੁਝ ਤੁਸੀਂ ਸਾਹਮਣੇ ਦੇਖ ਰਹੇ ਜੇ। ਲਿਆ ਵੀਰ ਮੋੜ ਲਾ। ਲਓ ਦੋਸਤੋ, ਜੇ ਕੋਈ ਸੇਵਾ ਕਰਨ ਵਾਲਾ ਵੀਰ ਲੈ ਗਿਆ ਤਾਂ ਦੁੱਧ ਦੋਸਤੋ ਨੇ ਬੜੇ ਮਜ਼ੇ ਨਾਲ ਪੰਦਰਾਂ ਸੋਲਾਂ ਕਿਲੋ ਚਵਾ ਦੇਣਾ, ਕਿਉਂਕਿ ਤੇਰਾਂ ਚੌਦਾਂ ਕਿਲੋ ਚਵਾਉਣ ਡਈ ਹੈ, ਜ਼ਿਆਦਾ ਨਹੀਂ ਆਪਾਂ ਕਹਿੰਦੇ, ਪੰਦਰਾਂ ਸੋਲਾਂ ਚਵਾ ਦੂਗੀ। ਦੋਸਤੋ ਅਡਰ ਕੁਆਲਿਟੀ ਜਿਹੜੀ ਹੈ ਬਹੁਤ ਸੋਹਣੀ ਤਿਆਰ ਕੀਤੀ ਹੈ। ਅੱਛਾ ਵੀਰ, ਧਾਰਾਂ ਧੂਰਾਂ ਕਿੱਦਾਂ ਹੈ? ਬਰਾਬਰ ਇੱਕ ਨੂੰ?
ਚੋਣ ਇੱਕ ਨੰਬਰ ਆ, ਥੋੜੀ ਜਿਹੀ ਭਲ ਜੀ ਆ, ਬਾਕੀ ਠੰਡੀ ਗਾਂ, ਜਿਤਨਾ ਮਰਜੀ ਜਿਤਨਾ ਮਰਜੀ ਬਹਿ ਜਾ ਕਿ ਨਾ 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 ਕੋਈ ਦਿੱਕਤ ਨਹੀਂ।
ਅੱਛਾ ਜੀ, ਠੀਕ ਹੈ ਜੀ। ਮਤਲਬ ਚੋਣ ਚਾਣ ਦੇ ਵਿੱਚ ਕੋਈ ਦਿੱਕਤ ਨਹੀਂ ਕਰਦੀ? ਠੀਕ ਹੈ ਜੀ। ਤੇ ਇਹਦਾ ਮੁੱਲ ਵੀਰ ਕਿੰਨਾ ਕਰਨਾ?
ਇਹਦਾ ਮੁੱਲ ਛੱਤੀ ਕਰਦੇ ਆ, ਤੇਤੀ ਦੀ ਦੇ ਦਾਂਗੇ।
ਠੀਕ ਹੈ ਜੀ। ਅੱਛਾ, ਤੇਤੀ ਹੋ ਜੂਗਾ।
ਦੁੱਧ ਚੌਦਾਂ ਤੇਰਾਂ ਕਿਲੋ, ਭਾਵੇਂ ਕੋਈ ਧਾਰ ਬਣਾ ਮਾਰੇ।
ਠੀਕ ਹੈ ਜੀ।
ਹਾਂ,
ਛੱਤੀ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ, ਤੇਤੀ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਹੋਊਗਾ।
ਪੰਦਰਾਂ ਕਿਲੋ ਦੁੱਧ ਬਣਾਊਗੀ।
ਠੀਕ ਹੈ ਜੀ। ਤੇਰਾਂ ਲੀਟਰ ਦੁੱਧ ਦੀ ਵੀ ਗਾਰੰਟੀ ਦਿੰਦਾ, ਕਹਿੰਦਾ ਬੇਸ਼ੱਕ ਵੀਰ ਕੋਈ ਬੇਸ਼ੱਕ ਆਨਲਾਈਨ ਵੀ ਮੰਗਾ ਸਕਦਾ ਵਾ। ਤੇ ਬਾਕੀ ਦੋਸਤੋ ਜਿਹੜੇ ਪਸ਼ੂ ਤੁਹਾਨੂੰ ਦਿਖਾਏ ਆ, ਜਿਨ੍ਹਾਂ ਵਿੱਚ ਦੋ ਪਸ਼ੂ ਸੂਏ ਸਵਾਏ ਆ ਤੇ ਤਿੰਨ ਪਸ਼ੂ ਜਿਹੜੇ ਦੋਸਤੋ ਗੱਭਣ। ਸੂਏ ਸਵਾਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ। ਗੱਭਣ ਪਸ਼ੂ ਨੂੰ ਦੋਸਤੋ ਚਾਰੇ ਥਣਾਂ ਦੀ ਟਿੱਪ ਕੇ ਪਾਸ ਕਰਕੇ ਆਪਣੀ ਤਸੱਲੀ ਦੋਸਤੋ ਜ਼ਰੂਰ ਕਰ ਲਿਆ ਕਰੋ। ਆਹ ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਵੀਰ ਦਾ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਫੇਰ ਬੋਲ ਦਈਏ ਇੱਕ ਵਾਰੀ।
ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਪੰਤਾਲੀ ਇੱਕ ਪਚਾਨਵੇਂ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।